ਜਿੰਨਾ ਬਿਹਤਰ ਬੱਚਿਆਂ ਦਾ ਧਿਆਨ ਰੱਖਿਆ ਜਾਵੇਗਾ ਉਹਨਾਂ ਦੀ ਰਾਸ਼ਟਰੀ ਨਿਰਮਾਣ ਬਿਹਤਰ ਹੋਵੇਗਾ ਬਾਲ ਦਿਵਸ ਦਾ ਆਯੋਜਨ ਦੇਸ਼ ਦੇ ਨਿਰਮਾਣ ਵਿੱਚ ਬੱਚਿਆਂ ਦੇ ਮਹੱਤਵ ਨੂੰ ਦਰਸਾਉਂਦਾ ਹੈ ਦੇਖੋ ਦੇਖੋ क्या वो पेड़ है चादर ओढ़े या खड़ा कोई देखो देखो क्या वो पेड़ है चादर ओढ़े या खड़ा नजर अपनी खोल के सोच आओ कौन खजाना फैलाओ रख ले दिखराओ चलो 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 नए ख्वाब बुन ले नन्हा मुन्ना राही हूं देश का सिपाही हूं बोलो मेरे संग जय हिंद जय हिंद जय हिंद जय हिंद रस्ते में चलूंगा न डरी डर के चाहे मुझे जीना पड़े मर मर के मंजिल से पहले ना लूंगा कहीं दम आगे ही आगे बढ़ाऊंगा कदम दाहिने बाहन दाहिने बाएं दम बाए नन्ना मुन्ना राही हूँ देश का सिपाही हूँ बोलो मेरे संग जय हिंद जय हिंद जय हिंद ਚਾਪਾ ਇਹੀ ਦੱਸਿਆ ਕਿ ਮੋਬਾਈਲ ਕਿਸ ਤਰ੍ਹਾਂ ਸਾਡੀ ਇੱਕ ਲੱਤ ਬਣ ਚੁੱਕਾ ਹੈ ਸਾਡੀ ਆਦਤ ਬਣ ਚੁੱਕਾ ਹੈ ਥੋੜਾ ਹਾਸੇ ਵਾਲਾ ਹੈ ਤੇ ਮਜ਼ਾਕੀਆ ਜਿਹਾ ਹੈ ਤੇ ਥੋੜਾ ਇੰਜੋਏ ਕਰਿਓ ਇਹਨੂੰ ਆਪਰ ਉਹਦੇ ਵਿਚਲਾ ਜਿਹੜਾ ਮੇਨ ਮੈਸੇਜ ਹੈ ਉਹ ਇਹੀ ਹੈ ਕਿ ਆਪਾਂ ਅੱਜ ਦੇ ਦਿਨ ਤੋਂ ਇਹ ਸੋਚੀਏ ਕਿ ਅਸੀਂ ਮੋਬਾਈਲ ਨੂੰ ਘੱਟ ਤੋਂ ਘੱਟ ਯੂਜ਼ ਕਰਨਾ ਹੈ एक जमाना था जब तीन बंदर सिखाते थे बुरा मत बोलो बुरा मत देखो बुरा मत सुनो अब और एक बंदर है मोबाइल वाला बंदर जो कहता है किसी को ना देखो किसी को ना सुनो किसी से कुछ ना बोलो और ये बंदर अब सबके घर पर राज कर रहा है اور ہماری ہی نظر کے سامنے ہماری پوری زندگی بدل رہا ہے سمجھا ਹਨਾ नजर के सामने जिगर के पास नजर के सामने जिगर के पास कोई रहता है वो तो आज कोई इसके बिना न जी सकता है न खा सकता है न पी सकता है तो ही इसके बिना तो किसी का वजूद ही नहीं रहा मोबाइल तो जैसे सबकी जिंदगी बन गया है कुछ इस तरह हम तेरे बिना रह नहीं सकते तेरे बिना क्या वजूद मेरा ਤੇਰੇ ਬਿਨਾਂ ਬਰਹਣਾ ਨਹੀਂ ਸਕਤੇ ਤਰ ਬਿਨਾਂ ਕਿਆ ਜੁਦਾ ਮੇਰਾ ਸੱਚ ਸਜੂਦਾ ਕਰੂ ਜਾਏਂਗੇ ਤੋ ਖੁਦ ਸਹੀ ਹੋ ਜਾਣਗੇ ਜੁਦਾ ਕਿਉਂਕਿ ਖੁਦ ਹੋ ਤੀਂਵਾ ਜੇ बाप तो तो रे इसने तो हादी कर दी है सबकी नींद चैन सब चेन, चुरा लिया है भाई साहब अब जरा चैन से सोने तो दो

और सबको जैसे चाय की लत लगती है कॉफी की लत लगती है वैसे ही मोबाइल की भी लत लग गई है के सभी इंसान चाहे बड़े हो या छोटे बूढ़े हो या जवान सबको लगता है जैसे मोबाइल के बिना कोई जिंदगी ही नहीं रहे आपको भी लग गई है ना या पूरी लग? थे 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 थे। मोबाइल का भूत चढ़ा है यह तो ना ही किसी तांत्रिक से जाएगा ना ही किसी बाबा से जाएगा इसको भगाना तो जैसे नामुमकिन सा लग रहा है तो क्या लगता है आपको? Children डे जड़ा है ए भारत दे पहले प्रधानमंत्री पंडित जवाहरलाल नेहरू जेडे की कोर्ट दे उत्ते ਗੁਲਾਬ ਦਾ ਫੁੱਲ ਲਗਾਉਂਦੇ ਹੁੰਦੇ ਸੀ ਮੇਰੇ ਜ਼ਬਰਦਸਤੀ ਲਗਾਇਆ ਇਹਨਾਂ ਨੇ ਤੇ ਉਹਨਾਂ ਦੀ ਉਹਨਾਂ ਦੇ ਬੇਟੇ ਅੱਜ ਜਨਮ ਦਿਨ ਹੁੰਦਾ ਹੈ 14 ਨਵੰਬਰ 1899 ਨੂੰ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਪੈਦਾ ਹੋਏ ਸਨ ਸ਼ਹਿਰ ਸੀ ਇਲਾਹਾਬਾਦ ਜਿਹੜਾ ਕਿ ਸੰਗਮ ਹੈ ਤਿੰਨ ਨਦੀਆਂ ਦੀ ਧਰਤੀ ਹੈ ਉੱਥੇ ਹੀ ਇੰਦਰਾ ਗਾਂਧੀ ਪੈਦਾ ਹੋਈ ਨਹਿਰੂ ਪਰਿਵਾਰ ਦਾ ਇਲਾਹਾਬਾਦ ਦੇ ਨਾਲ ਬੜਾ ਗਹਿੜਾ ਗਹਿਰਾ ਕਨੈਕਸ਼ਨ ਹੈ ਸੋ ਇਹਨਾਂ ਦੇ ਪਿਤਾ ਦਾ ਨਾਮ ਯਾਦ ਰੱਖਣਾ ਹੈ ਮੋਤੀ ਲਾਲ 네ਹਰੂ ਮਾਤਾ ਦਾ ਨਾਮ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ ਸਵਰੂਪ ਪ੍ਰਾਨੀ ਸਾਡੇ ਅੰਮ੍ਰਿਤਸਰ ਦੇ ਵਿੱਚ ਕਾਲਜ ਹੈ ਸਰਕਾਰੀ ਕੁੜੀਆਂ ਦਾ ਸਵਰੂਪ ਪ੍ਰਾਨੀ ਕਾਲਜ 네ਹਰੂ ਪਰਿਵਾਰ ਦੀ ਦੇਣ ਵੀ ਬਹੁਤ ਹੈ ਕਿਉਂਕਿ ਪੰਡਿਤ ਜਵਾਹਰ ਲਾਲ 네ਹਰੂ ਨੇ ਜੰਗ ਅਜ਼ਾਦੀ ਵਿੱਚ ਹਿੱਸਾ ਵੀ ਲਿਆ ਪਹਿਲੇ ਪ੍ਰਧਾਨ ਮੰਤਰੀ ਵੀ ਬਣੇ ਸਾਡੇ ਦੇਸ਼ ਦੇ ਵਿੱਚ ਜੇਕਰ ਉਦਯੋਗੀਕਰਨ ਹੋਇਆ ਪੰਜ ਵਰਸ਼ੀਏ ਯੋਜਨਾਵਾਂ ਜਿਹੜੀਆਂ ਚੱਲੀਆਂ ਨੇ ਉਹਦੇ ਵਿੱਚ ਪੰਡਿਤ ਜਵਾਰਾਲਾਲ ਨਹਿਰੂ ਦਾ ਬਹੁਤ ਵੱਡਾ ਯੋਗਦਾਨ ਹੈ ਹੀ ਵਾਸ ਨਾਟ ਓਨਲੀ ਅ ਲੀਡਰ ਬਟ ਹੀ ਵਾਸ ਆਲਸੋ ਅ ਵੈਰੀ ਗੁੱਡ ਰਾਈਟਰ ਉਹ ਰਾਈਟਰ ਬਹੁਤ ਅੱਛੇ ਸਨ ਉਹਨਾਂ ਨੇ ਇੱਕ ਬਹੁਤ ਸਾਰੀਆਂ ਬੁੱਕਸ ਲਿਖੀਆਂ ਜਿਨ੍ਹਾਂ ਦੇ ਵਿੱਚ ਇੱਕ ਕਿਤਾਬ ਬੜੀ ਉਹਨਾਂ ਦੀ ਫੇਮਸ ਹੈ ਡਿਸਕਵਰੀ ਆਫ ਇੰਡੀਆ ਸੋ ਪੰਡਿਤ ਜਵਾਰਾਲਾਲ ਨਹਿਰੂ 1964 ਵਿੱਚ 27 ਮਈ 1964 ਚ ਇਹਨਾਂ ਦੀ ਡੈਥ ਹੁੰਦੀ ਹੈ ਇਹਨਾਂ ਦੀ ਧਰਮ ਪਤਨੀ ਕਮਲਾ ਨਹਿਰੂ ਤੇ ਇਹਨਾਂ ਦੇ ਘਰ ਇੱਕ ਬੇਟੀ ਪੈਦਾ ਹੋਈ ਸੀ ਜਿਹਦਾ ਨਾਮ ਸੀਗਾ ਪ੍ਰੀਯਦਰਸ਼ਨੀ ਕੀ ਨਾਮ ਸੀਗਾ ਜਿਹਨਾਂ ਨੂੰ ਬਾਅਦ ਵਿੱਚ ਤੁਸੀਂ ਸਾਰਿਆਂ ਨੇ ਇੰਦਰਾ ਗਾਂਧੀ ਕਹਿ ਕੇ ਬੁਲਾਇਆ ਉਹਨਾਂ ਦਾ ਐਕਚੁਅਲ ਨਾਮ ਜਿਹੜਾ ਸੀਗਾ ਉਹ ਪ੍ਰੀਯਦਰਸ਼ਨੀ ਸੀਗਾ ਠੀਕ ਹੈ ਸੋ ਇਹਨਾਂ ਦੀ ਬੜੀ ਦੇਨ ਹੈ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਣਾ ਜਨਮ ਦਿਨ ਕਿਨਾਂ ਦੇ ਲੇਖੇ ਲਾਣਾ ਚਾਹੁੰਦੇ ਹੋ ਤੇ ਉਹਨਾਂ ਨੇ ਕਿਹਾ ਮੈਂ ਬੱਚਿਆਂ ਨੂੰ ਬਹੁਤ ਪਿਆਰ ਕਰਦਾ ਹਾਂ ਮੇਰੇ ਲਈ ਬੱਚੇ ਸਭ ਤੋਂ ਜ਼ਿਆਦਾ ਪ੍ਰੀਏ ਨੇ ਇਸ ਕਰਕੇ ਹਿੰਦੁਸਤਾਨ ਦੇ ਵਿੱਚ ਜਿਹੜਾ ਚਿਲड्रन ਡੇ ਹੈ ਬਾਲ ਦਿਵਸ ਹੈ ਉਹ 14 ਨਵੰਬਰ ਨੂੰ ਹਰ ਸਾਲ ਇੱਕ ਰਾਸ਼ਟਰੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਸਾਰੇ ਸਕੂਲਾਂ ਦੇ ਵਿੱਚ ਕਾਲਜੇਸ ਦੇ ਵਿੱਚ ਇਹਦੇ ਵਿੱਚ ਅਸੀਂ ਫਨ ਵੀ ਕਰਦੇ ਹਾਂ ਇਹਦੇ ਵਿੱਚ ਅਸੀਂ ਇੰਜੋਏ ਕਰਦੇ ਹਾਂ ਪਰ ਅਸੀਂ ਉਹਨਾਂ ਬੱਚਿਆਂ ਬਾਰੇ ਸੋਚੀਏ ਜਿਹੜੇ ਬੱਚੇ ਚਾਹ ਦੀਆਂ ਦੁਕਾਨਾਂ ਦੇ ਉੱਤੇ ਬਰਤਨ ਸਾਫ ਕਰਦੇ ਨੇ ਆਪਾਂ ਉਹਨਾਂ ਬਾਰੇ ਸੋਚੀਏ ਕਦੀ ਸੋਚਿਆ ਨਹੀਂਗਾ ਆਪਾਂ ਅੱਜ ਮੈਂ ਇੱਕ ਪੋਇਮ ਸ਼ੇਅਰ ਕੀਤੀ ਆ ਕਿ ਛੋਟੀਆਂ-ਛੋਟੀਆਂ ਕੁੜੀਆਂ ਸਾਡੇ ਘਰਾਂ ਦੇ ਵਿੱਚ ਜਿਹੜੇ ਮਿਡਲ ਕਲਾਸ ਨੇ ਅੱਪਰ ਮਿਡਲ ਕਲਾਸ ਨੇ ਸ਼ੌਕਾਰ ਨੇ ਇਹਨਾਂ ਦੇ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਕੁੜੀਆਂ ਜਦੋਂ ਪੋਚਾ ਮਾਰ ਰਹੀ ਹੁੰਦੀਆਂ ਨੇ ਉਦੋਂ ਸਾਨੂੰ ਬਾਲ ਦਿਵਸ ਯਾਦ ਨਹੀਂ ਆਉਂਦੇ ਉਹਦੇ ਉਹ ਬੱਚੇ ਦੇ ਹੱਥ ਵਿੱਚ ਕਿਤਾਬ ਹੋਣੀ ਚਾਹੀਦੀ ਸੀਗੀ ਉਹ ਬੱਚੀ ਵੀ ਓਨੀ ਕਿਸਮਤ ਵਾਲੀ ਹੋਣੀ ਚਾਹੀਦੀ ਸੀ ਜਿੰਨੀ ਚੰਗੇ ਪਬਲਿਕ ਸਕੂਲ 'ਚ ਪੜਨ ਵਾਲੀ ਕੁੜੀ ਹੁੰਦੀ ਹੈ ਪਰ ਕੀ ਹੈ ਕਿ ਗਰੀਬਾਂ ਦੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਬਾਲ ਮਜਦੂਰੀ ਕਰਦੇ ਨੇ ਕਿਸੇ ਚਾਹ ਦੀ ਦੁਕਾਨ ਤੇ ਕੰਮ ਕਰਦੇ ਨੇ ਅਖਬਾਰ ਸੁੱਟ ਰਹੇ ਹੁੰਦੇ ਨੇ ਇਹ ਬੜੀ ਸ਼ਰਮਨਾਕ ਪਹਿਲੂ ਹੈ 14 ਨਵੰਬਰ ਨੂੰ ਸਿਰਫ ਨਾਚ ਕੁਦ ਲੈਣਾ ਜਾਂ ਲੋਕਾਂ ਦੇ ਵਿੱਚ ਪ੍ਰਚਾਰ ਕਰ ਦੇਣਾ ਸਰਕਾਰਾਂ ਵੱਲੋਂ ਕੀ ਹੈ ਵੇਖੋ ਜੀ ਬਾਲ ਦਿਵਸ ਹੋ ਗਿਆ ਨਹੀਂ ਬਾਲ ਦਿਵਸ ਦਾ ਮਤਲਬ ਹੈ ਕਿ ਬੱਚਿਆਂ ਨੂੰ ਪੂਰੀ ਸੁਤੰਤਰਤਾ ਪੂਰੀ ਸਿੱਖਿਆ ਪੂਰੇ ਅਧਿਕਾਰ ਦਿੱਤੇ ਜਾਣ ਇਹਦਾ ਮਤਲਬ ਹੈ ਬਾਲ ਦਿਵਸ ਦਾ ਠੀਕ ਹੈ ਸੋ ਬਾਲ ਦਿਵਸ ਦੇ ਉੱਤੇ ਤੁਹਾਨੂੰ ਰਾਈਟ ਆਫ ਐਜੂਕੇਸ਼ਨ ਜਿਹੜਾ ਮਿਲਿਆ ਹੈ ਯੂ ਆਰ ਸੋ ਲੱਕੀਐਸਟ ਵਨ ਦਾ ਪੀਪਲ ਹੂ ਆਰ ਲਰਨਿੰਗ ਇਨ ਸਰਕਾਰੀ ਸਕੂਲਸ ਗਵਰਨਮੈਂਟ ਸਕੂਲ ਜਿਹੜੇ ਤੁਸੀਂ ਪੜ ਰਹੇ ਹੋ ਰਾਈਟ ਆਫ ਐਜੂਕੇਸ਼ਨ ਐਕਟ ਦੇ ਤਹਿਤ ਤਾਂ ਫ੍ਰੀ ਆਫ ਕੋਸਟ ਵਰਦੀਆਂ ਮਿਲਦੀਆਂ ਨੇ ਤੁਹਾਨੂੰ ਫ੍ਰੀ ਆਫ ਕੋਸਟ ਤੁਹਾਨੂੰ ਐਜੂਕੇਸ਼ਨ ਮਿਲਦੀ ਹੈ ਫ੍ਰੀ ਆਫ ਕੋਸਟ ਤੁਹਾਨੂੰ ਐਡੀ ਵੱਡੀ ਬਿਲਡਿੰਗ ਮਿਲੀ ਹੈ ਫ੍ਰੀ ਆਫ ਕੋਸਟ ਐਡਾ ਵੱਡਾ ਤੁਹਾਨੂੰ ਪਲੇਗਰਾਉਂਡ ਮਿਲਿਆ ਜਿਨਾ ਸੋਚੋ ਕਿ ਇਹੋ ਹੀ ਸਕੂਲ ਜੇਕਰ ਪਬਲਿਕ ਦੇ ਹੱਥਾਂ ਵਿੱਚ ਆ ਜਾਵੇ ਪ੍ਰਾਈਵੇਟ ਦੇ ਹੱਥਾਂ ਵਿੱਚ ਆ ਜਾਵੇ ਐ ਸਕੂਲ ਦੇ ਵਿੱਚ ਜਿਹੜੀ ਫੀਸ ਹੋਏਗੀ ਪਰ ਬੱਚਾ 2000 ਤੋਂ ਘੱਟ ਨਹੀਂ ਹੋਏਗੀ ਪਰ ਤੁਸੀਂ ਉਹਦਾ ਕਿੰਨਾ ਵੈਲਿਊ ਕਰਦੇ ਹੋ ਇਹ ਤੁਹਾਡੇ ਤੇ ਨਿਰਭਰ ਕਰਦਾ ਇਹ ਤੁਹਾਡੇ ਤੇ ਨਿਰਭਰ ਕਰਦਾ ਕਿ ਸਾਨੂੰ ਸਾਰੀਆਂ ਹੀ ਚੀਜ਼ਾਂ ਫ੍ਰੀ ਮਿਲੀਆਂ ਨੇ ਆਪਾਂ ਉਹਨਾਂ ਬੱਚਿਆਂ ਤੋਂ ਬਿਹਤਰ ਅਗੇ ਆ ਜਿਹੜੇ ਬੱਚੇ ਬਾਲ ਮਜ਼ਦੂਰੀ ਕਰਦੇ ਨੇ ਬਾਲ ਮਜ਼ਦੂਰੀ ਕਰਦੇ ਨੇ ਆਪਣੇ ਮਾਤਾ ਪਿਤਾ ਦੇ ਲਈ ਭੈਣਾ ਭਰਾਵਾਂ ਦੇ ਲਈ ਉਹ ਜਾ ਕੇ ਭਾਂਡੇ ਵੀ ਮਾਜਦੇ ਨੇ ਕਈ ਕੁਝ ਕਰਦੇ ਨੇ ਸੋ ਉਹਨਾਂ ਤੋਂ ਤੁਸੀਂ ਬਿਹਤਰ ਅਗੇ ਇਹਦੇ ਵਿੱਚ ਕੀ ਹੈ ਕਿ ਬਾਲ ਦਿਵਸ ਸਾਰਥਕ ਕਦੋਂ ਹੋਣਗੇ ਜਦੋਂ ਸਾਰੇ ਲੋਕ ਪੜ ਜਾਣਗੇ ਜਦੋਂ ਸਾਰੇ ਲੋਕ ਪੜ ਜਾਣਗੇ ਤੁਸੀਂ ਪੜੋ ਅੱਛੇ ਢੰਗ ਦੇ ਨਾਲ ਤੁਹਾਡੇ ਬੱਚੇ ਵਧੀਆ ਤਰੀਕੇ ਨਾਲ ਪੜਨਗੇ ਤੁਸੀਂ ਉਹਨਾਂ ਨੂੰ ਸਕੂਲ ਪਾਓਗੇ ਉਹਨਾਂ ਨੂੰ ਵੀ ਸਟੇਜਾਂ ਮਿਲਣਗੀਆਂ ਉਹਨਾਂ ਨੂੰ ਵੀ ਮੰਚ ਮਿਲਣਗੇ ਉਹਨਾਂ ਨੂੰ ਸਭ ਕੁਝ ਮਿਲੇਗਾ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਬੱਚਿਆਂ ਦੇ ਵਾਸਤੇ ਦੇਸ਼ ਦੇ ਵਾਸਤੇ ਪਰ ਸਾਹਿਰ ਲੁਧਿਆਣਵੀ ਨੇ ਇੱਕ ਨਾ ਗੀਤ ਲਿਖਿਆ ਸੀਗਾ ਮੈਨੂੰ ਹੁਣੇ-ਹੁਣੇ ਯਾਦ ਆਇਆ ਸਾਹਿਰ ਲੁਧਿਆਣਵੀ ਨੇ ਇੱਕ ਗੀਤ ਲਿਖਿਆ ਸੀਗਾ ਬੜਾ ਟੌਪ ਦਾ ਰਾਈਟਰ ਹੋਇਆ ਇਹ ਗੀਤ ਜਿਹੜਾ ਹੈ ਤੁਹਾਨੂੰ ਮੈਂ ਦੀਆ ਲਾਈਨਾਂ ਹੁਣੇ ਕੋਈ ਸੁਣਾਵਾਂਗਾ ਇਹ ਗੀਤ ਸਾਡੀਆਂ ਹਿੰਦੀ ਦੀਆਂ ਕਵਿਤਾਵਾਂ ਦਾ ਹਿੱਸਾ ਹੋਣਾ ਚਾਹੀਦਾ ਸੀਗਾ ਪਰ ਨਹੀਂ ਬਣ ਸਕਿਆ ਆਪਾਂ ਪਤਾ ਨਹੀਂ ਕਿੱਡੀਆਂ ਭਾਰੀਆਂ ਭਾਰੀਆਂ ਕਵਿਤਾਵਾਂ ਬੱਚਿਆਂ ਨੂੰ ਪੜ੍ਹਾ ਛੱਡੀਆਂ ਇਹਦੇ ਵਿੱਚ ਉਹਨੇ ਇੰਨਾ ਅੱਛਾ ਮੈਸੇਜ ਦਿੱਤਾ ਜ਼ਾਹਿਰ ਲੁਧਿਆਣਵੀ ਨੇ ਫਿਲਮ ਸੀ ਧੂਲ ਕਾ ਫੂਲ ਮੈਨੂੰ ਹੱਲੇ ਵੀ ਯਾਦ ਹੈ ਉਹਦੇ ਵਿੱਚ ਉਹਨੇ ਲਿਖਿਆ ਸੀਗਾ ਤੂੰ Hindu ਬਨੇਗਾ ਨਾ ਮੁਸਲਮਾਨ ਬਨੇਗਾ ਇਨਸਾਨ ਕੀ ਔਲਾਦ ਹੈ ਇਨਸਾਨ ਬਨੇਗਾ ਇਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਲਾਈਨਸ ਜਿਹੜੀਆਂ ਨੇ ਉਹ ਸ਼ੇਅਰ ਕੀਤੀਆਂ ਸੀਗੀਆਂ ਸਾਹਿਰ ਲੁਧਿਆਣਵੀ ਨੇ ਜੇਕਰ ਇਹ ਗੀਤ ਚੱਲੇਗਾ ਤੇ ਐਵੇਂ ਤੁਹਾਨੂੰ ਥੋੜੀਆਂ ਜੀਆਂ ਸਾਹਿਰ ਲੁਧਿਆਣਵੀ ਦੀ ਰਚਨਾ ਹੈ ਤੂੰ Hindu ਬਨੇਗਾ ਨਾ ਮੁਸਲਮਾਨ ਬਨੇਗਾ

क्या हुआ अभी तक तेरा नाम नहीं है तुझको किसी मजहब से कोई काम नहीं है जिस इल्म ने इंसान को तकसीम किया है उस इल्म का तुझ पर कोई इल्जाम नहीं है तू बदले हुए वक्त की पहचान बनेगा इंसान की औलाद है इंसान बनेगा तू हिंदू बनेगा नमो सलमान बनेगा इंसान की औलाद है इंसान बनेगा नन्ना मुन्ना राही हूं देश का सिपाही हूं बोल मेरे सन जय हिंद जय हिंद जय हिंद